ਮੈਂ ਜਸਪਾਲ ਸਿੰਘ ਗਿਆਸਪੁਰਾ। ਅੱਜ ਮੈਂ ਤੁਹਾਡੇ ਸਾਹਮਣੇ ਸਰ ਰਾਜਵੀਰ ਸਿੰਘ ਜਵੰਦਾ, ਸਾਡੇ ਪੰਜਾਬ ਦੀ ਪੰਜਾਬੀਅਤ ਦੀ ਸ਼ਾਨ, ਜਿਹੜੇ ਪਿਛਲੇ ਦਿਨੋਂ ਚਲੇ ਗਏ, ਮੈਂ ਉਹਨਾਂ ਦਾ ਨਜ਼ਦੀਕੀ ਰਿਸ਼ਤੇਦਾਰ ਔਰ ਮੇਰੇ ਨਾਲ ਰਿਸ਼ਤੇਦਾਰੀ ਤੋਂ ਵੱਧ ਬਹੁਤ ਗੂੜਾ ਪਿਆਰ ਸੀ ਉਸ ਬੱਚੇ ਦਾ। ਰਿਸ਼ਤੇਦਾਰੀ 'ਚ ਮੈਂ ਚਾਚਾ ਲੱਗਦਾ ਉਹਦਾ। ਮੇਰੀ ਅੱਜ ਸਾਰੇ ਸਾਧ ਸੰਗਤ, ਸਾਰੇ ਮਾਈ ਭਾਈ ਜਿੰਨੇ ਦੇਖਦੇ ਨੇ ਦੋਸਤ, ਸਭ ਨੂੰ ਬੇਨਤੀ ਹੈ ਭਾਈ, ਉਸ ਦਿਨ ਭੋਗ ਤੇ ਦਿਨ ਸਾਰੇ ਆਇਓ, ਸ਼ਰਧਾ ਦੇ ਫੁੱਲ ਭੇਟ ਕਰਿਓ ਮਹਾਰਾਜ ਨੂੰ। ਆਪਾਂ ਰਲ ਕੇ ਅਰਦਾਸ ਕਰਾਂਗੇ ਉਸ ਬੱਚੇ ਦੇ ਲਈ। ਔਰ ਜਿੰਨੇ ਜਿਹੜੇ ਨਹੀਂ ਆ ਸਕੇ, ਵਿਦੇਸ਼ ਵਿਦੇਸ਼ਾਂ 'ਚ ਬੈਠੇ ਆ, ਕਿਤੇ ਵੀ ਬੈਠੇ ਆ, ਉਹਨਾਂ ਨੂੰ ਆ ਵੀ ਭਾਈ ਘਰੇ ਅਰਦਾਸ ਕਰਿਓ ਉਸ ਬੱਚੇ ਲਈ ਕਿ ਆਪਣੇ ਮਹਾਰਾਜ ਆਪਣੇ ਚਰਨਾਂ 'ਚ ਉਹਨੂੰ ਥਾਂ ਦੇਵੇ, ਨਿਵਾਸ ਦੇਵੇ। ਔਰ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਵੀ ਭਾਈ ਖੁੱਲ੍ਹ ਕੇ ਆਇਓ। ਉਸ ਦਿਨ ਸੰਸਕਾਰ ਵਾਲੇ ਦਿਨ ਚੋਰ ਉਚੱਕਿਆਂ ਨੇ ਡੇਢ ਸੌ ਤੋਂ ਜ਼ਿਆਦਾ ਮੋਬਾਈਲ ਚੋਰੀ ਕੀਤਾ, ਬਹੁਤ ਲੋਕਾਂ ਦੇ ਪੈਸੇ ਬਟੂਏ ਕੱਢ ਲਏ, ਮੇਰਾ ਵੀ ਬਟੂਆ, ਮੇਰਾ ਵੀ ਮੋਬਾਈਲ ਗਿਆ, ਪਰ ਸਾਰੇ ਹੀ ਉਹ ਟਰੇਸ ਹੋ ਗਏ ਨੇ ਤਕਰੀਬਨ ਸਾਰੇ ਹੀ। ਇੱਕ ਦੋ ਦਿਨਾਂ ਚ ਲੋਕਾਂ ਨੇ ਜਿੰਨਾ ਚੋਰੀ ਹੋਇਆ ਸਮਾਨ ਆ ਮਿਲ ਜੂਗਾ, ਬੰਦੇ ਪੁਲਿਸ ਨੇ ਫੜ ਲਏ ਤਕਰੀਬਨ। ਪਰ ਮੇਰੀ ਇੱਕ ਹੁਣ ਬੇਨਤੀ ਹੈ ਕਿ ਸਾਰੇ ਭਾਈ ਭੋਗ ਤੇ ਖੁੱਲ੍ਹ ਕੇ ਆਇਓ। ਕੋਈ ਇਹੋ ਜਿਹਾ ਪੂਰਾ ਇੰਤਜ਼ਾਮ ਆਪਾਂ ਕੀਤਾ ਹੋਇਆ, ਸਿਵਲ ਡਰੈਸ ਦੇ ਵਿੱਚ ਵੀ ਆਪਣੇ ਪਿੰਡ ਦੇ ਮੁੰਡੇ ਵੀ ਲਾਏ ਨੇ ਸਾਰੇ, ਜਿਹੜੇ ਰਾਜਵੀਰ ਦੇ ਫੈਨ ਨੇ ਉਹਨਾਂ ਨੇ ਵੀ ਕੰਮ ਸੰਭਾਲਿਆ, ਪੁਲਿਸ ਡਿਪਾਰਟਮੈਂਟ ਵੀ ਪੂਰਾ, ਵੀ ਜਿਹੜੇ ਚੋਰ ਉਚੱਕੇ ਨੇ ਸਾਰੇ, ਮੈਂ ਇੰਨਾ ਹੀ ਉਹਨਾਂ ਨੂੰ ਕਹੂੰਗਾ ਹੱਥ ਜੋੜ ਕੇ ਵੀ ਦੁੱਖ ਦੇਖ ਲਓ ਕਿੱਡਾ ਵੱਡਾ, ਫਿਰ ਵੀ ਜੇ ਤੁਸੀਂ ਆਉਣਾ ਭਾਈ ਆਪਦਾ ਸੋਚ ਸਮਝ ਕੇ ਆਇਓ। ਸਲਾਖਾਂ ਦੇ ਪਿੱਛੇ ਜਦੀ ਦਵਾ ਕੇ ਕਾਨੂੰਨ ਅਨੁਸਾਰ ਜਿੰਨੀ ਸਖਤ ਸਜ਼ਾ ਦਵਾਈ ਜਾਊਗੀ। ਇਹ ਕੋਈ ਅਸੀਂ ਰਹਿਮ ਜਾਂ ਕੋਈ ਬਾਅਦ ਚੋਂ ਤੁਹਾਡੀ ਸਿਫਾਰਿਸ਼ ਕਰਨ ਕੋਈ ਆਵੇ, ਅਸੀਂ ਸੁਣਨੀ ਨਹੀਂ ਕਿਸੇ ਦੀ। ਹੁਣ ਵੀ ਜਿਹੜੇ ਫੜੇ ਗਏ ਨੇ, ਸਿਫਾਰਿਸ਼ਾਂ ਆਈ ਜਾਂਦੀਆਂ ਨੇ, ਕੋਈ ਸਿਫਾਰਿਸ਼ ਨਹੀਂ ਸੁਣਨੀ। ਜਿਹੜਾ ਇੰਨਾ ਦੁੱਖ ਦੇ ਵਿੱਚ ਥੋੜ੍ਹਾ ਜਿਹਾ ਵੀ ਰਹਿਮ ਨਹੀਂ ਕਰਕੇ ਗਿਆ, ਸਾਰਿਆਂ ਦੇ ਮੋਬਾਈਲ ਕੱਢ ਕੇ ਲੈ ਗਏ ਨੇ, ਦੁੱਖ 'ਚ ਸਾਰੇ ਆਏ ਸੀ, ਉਹਦੇ ਤੇ ਆਪਣਾ ਕੋਈ ਰਹਿਮ ਨਹੀਂ।